ਥਾਣੇਦਾਰ ਫੜਨ ਆਇਆ, ਮੁਸਲਮਾਨ ਥਾਣੇਦਾਰ ਸੀ। ਜਿਹੜਾ ਬੁੜਾ ਬੈਠਾ, ਉਹਦਾ ਨੰਬਰਦਾਰਾ,
ਹੂੰ।
ਤੇਰੀ ਨੂੰਹ ਮਾਰਤੀ ਹੈ।
ਹਾਂ।
ਇਹ ਨੰਬਰਦਾਰੀ ਦੀ ਜਿਹੜੀ ਗੱਲ ਹੈ, ਤੇਰੀ ਨੂੰਹ ਮਾਰਤੀ ਹੈ। ਉਹ ਚੌਪਾ ਦਾ ਮਾਸਟਰ।
ਹੂੰ।
ਤੇ ਤੂੰ ਨੰਬਰਦਾਰ ਆ ਜਿਵੇਂ, ਤੇ ਉਹ ਪੁਲਿਸ ਫੜਨ ਆਈ ਸੀ। ਉਹ ਆਂਹਦਾ ਥਾਣੇਦਾਰ ਆਂਹਦਾ ਮੈਂ ਥਾਣੇਦਾਰ ਐ।
ਹੂੰ।
ਨੰਬਰਦਾਰਾ ਦੂਜਾ ਬਚਨ ਬੋਲਿਆ, ਬਾਬਾ ਬਾਬਾ ਤੇਰੀ ਜਿਹੜੀ ਨੂੰਹ ਤੇਰੀ ਨੂੰਹ ਮਾਰਤੀ ਆ।
ਮੈਨੂੰ ਚਾਹ ਹੀ ਲਿਆ ਦੇ ਕੌਲੇ ਚ ਮਾੜੀ ਜਿਹੀ। ਹੂੰ।
ਜਦੋਂ ਉਹਨੂੰ ਪੰਜ ਵਾਰੀ ਕਿਹਾ ਵੀ ਤੇਰੀ ਨੂੰਹ ਮਾਰਤੀ ਆ, ਉਹ ਚੁੱਪ ਕੀਤਾ ਬੈਠਾ।
ਅੱਛਾ।
ਤੇ ਜਦੋਂ ਥਾਣੇਦਾਰ ਆਂਹਦਾ ਤੂੰ ਬੋਲਦਾ ਹੀ ਨਹੀਂ, ਤੇਰੀ ਨੂੰਹ ਮਾਰਤੀ
ਹਾਂ।
ਮੈਨੂੰ ਵੀ ਦੇ ਦੇ ਆਖੀ ਚਾ।
ਆ। ਉਹ ਤਾਂ ਫਿਰ ਕੰਜਰਾ ਤੂੰ ਮਾਰੀ ਹੋ।
ਅੱਛਾ।
ਉਹ ਥਾਣੇਦਾਰ ਨੂੰ ਆਂਹਦਾ ਫਿਰ ਵੀ ਤੂੰ ਆਂਹਦਾ ਮਾਰਦੀ ਆ ਵੀ ਤੂੰ ਮਾਰਤੀ। ਉਹ ਥਾਣੇਦਾਰ ਦਾ ਇਹ ਪੁੱਛਦਾ ਵੀ ਤੂੰ ਫੜਾ ਕੁੰਗੀ ਕੁੰਗੀ ਨੇ ਕਿਨੂੰ
ਅੱਛਾ, ਵੀ ਕਿੱਥੇ ਆ ਉਹ?
ਵੀ ਉਹਨੇ ਮਾਰੀ ਆ, ਉਹ ਵਿਹੜੇ 'ਚ ਫਿਰਦਾ ਸੀ।
ਹੂੰ।
ਵੀ ਤੂੰ ਆਖ ਵੀ ਉਹਨੇ ਮਾਰੀ ਹੈ। ਉਹ ਆਂਹਦਾ ਉਹ ਆਂਹਦਾ ਨਾ, ਉਹਦਾ ਫਿਰ ਤੈਂ ਮਾਰੀ ਉਹ ਕੰਜਰਾ।
ਗਵਾਹ ਬਣਾਉਂਦਾ ਸੀ।
ਤੇ ਥਾਣੇਦਾਰ ਚੁੱਪ ਕਰਕੇ ਉੱਠ ਗਿਆ।
ਅੱਛਾ।
ਜਿਹੜਾ ਤੂੰ ਨੰਬਰਦਾਰ ਦੀ ਗੱਲ ਸੀ, ਉਹਦੀ ਕਤਲ ਹੋਇਆ ਪਿਆ ਸੀ ਕਿ ਸਾਰਾ ਸਭ ਕੁਛ ਹੈ ਤੇ ਉੱਤੋਂ
ਤੇ ਤੇਰਾ ਕੁਰਕੁਰੇ ਜਿਹੇ ਵੀ ਲਾ ਕੇ ਲਿਆਈ।
ਵੀ ਕਿਉਂ ਮਾਰੀ।
ਮੈਂ ਤਾਂ ਤੈਨੂੰ ਇਹ ਪੁੱਛਦਾ ਵੀ ਤੂੰ ਕਿਹਾ ਤਾਂ ਨਹੀਂ ਉਹਨਾਂ ਨੂੰ ਵੀ ਨੰਬਰਦਾਰੀ ਲੈ ਲਓ ਭਾਈ, ਅਸੀਂ ਨਹੀਂ ਲੈਣੀ, ਇਹ ਤਾਂ ਨਹੀਂ ਕਿਹਾ ਗਾ? ਕਿਆ ਹੋਊਗਾ ਤੇਰਾ ਹਾਸਾ ਦੱਸਦਾ ਏ, ਕਿਆ ਹੋਊ ਤੇਰਾ ਹਾਸਾ ਦੱਸਦਾ।
ਲੈ ਲੈ, ਐ ਕਿਵੇਂ ਕਹਿ ਸਕਦਾ?
ਸਬੂਤ ਹੀ ਇਹਨੇ ਦਿੱਤੇ ਸਾਰੇ ਉਹਨਾਂ ਨੂੰ।
ਨਹੀਂ, ਜਿਹੜਾ ਆਪਣੇ ਬਾਪੂ ਦਾ ਸੀਗਾ ਉਹ ਸੰਦ ਹੁੰਦਾ ਏ, ਜਿਹੜਾ ਲਾਇਸੈਂਸ ਹੁੰਦਾ, ਉਹ ਹੈਗਾ ਪਿਆ ਤੇਰੇ ਕੋਲੇ?
ਸਾਟੀ ਸਰਟੀਫਿਕੇਟ ਸੀ।
ਉਹ ਆ ਉਹ ਬੁੜੀ ਨੇ ਪਤਾ ਨਹੀਂ ਕਿੱਥੇ ਮਾਰਿਆ ਸੁੱਟਿਆ ਨਾ ਐਵੇਂ ਨਾ।
ਬੁੜੀ ਨੇ ਗੁੱਸੇ ਚ ਆ ਕੇ ਮਚਾਤਾ।
ਤੇ ਉਹ ਤਾਂ ਸੰਦ ਤਾਂ ਨਿਕਲਿਆ, ਉਹ ਤਾਂ ਲਿਖ ਕੇ ਦੇ ਦੇਣਾ, ਆਪਾਂ ਨੂੰ ਕੀ ਆ।
ਬਾਪੂ ਨਾਲ ਲੜ ਕੇ,
ਉਹ ਜਿੰਨੇ ਉਹਦਾ
ਲੈ,
ਬਾਪੂ ਨਾਲ ਲੜ ਪਈ, ਸਾਰੇ ਕਾਗਜ਼ ਮਚਾਤੇ।
ਜਿਹੜਾ ਜਿਹੜਾ ਉਹ ਪਰੋਜ ਪਰੋਜ ਕਾਗਜ਼ ਸੀ ਨਾ ਮੜੇ ਜਿਹੇ, ਉਹ ਵੀ ਉਹਦੇ ਵਿੱਚ ਸੀ।
ਕਹਿੰਦੀ ਮੈਨੂੰ ਕੁਛ ਦਿੱਤਾ ਨਹੀਂ ਇਹਨੇ।
ਮੈਂ ਤਾਂ ਤੈਨੂੰ ਮੈਂ ਡੀਸੀ ਨਾਲ ਗੱਲ ਕੀਤੀ ਵੀ ਆ ਮੇਰੀ ਸਾਰੀ, ਉਹ ਕਹਿੰਦੇ ਵੀ ਜਿਹੜੇ ਬੰਦਾ ਤੁਹਾਡੀ ਨੰਬਰਦਾਰੀ ਕਰੀ ਜਾਂਦਾ ਉਹ ਲਿਖ ਕੇ ਦੇ ਦੇਵੇ ਭਾਈ ਅਸੀਂ ਨੰਬਰਦਾਰੀ ਉੱਥੇ ਹੀ ਦੇਣੀ ਆ ਜਿੱਥੇ ਪਹਿਲਾਂ ਸੀ, ਕਿਉਂਕਿ ਵਸੀਅਤ ਸਾ ਬਾਪੂ ਦੀ ਵਸੀਅਤ ਸਾਨੂੰ ਆਈ ਵੀ ਆ ਸਿੱਧੀ, ਸਾਡੇ ਚਾਰਾਂ ਚੋਂ ਲੈ ਸਕਦਾ ਕੋਈ ਵੀ, ਚਾਰਾਂ ਚੋਂ ਕੋਈ ਵੀ, ਸੁਖਪੀਤਾ, ਗੁਰਪੀਤਾ, ਮੈਂ ਜਾਂ ਜਿੰਦਰ, ਕੋਈ ਵੀ ਲੈ ਸਕਦਾ।
ਹੁਣ ਇਹਨੂੰ ਤੇਰੇ ਚੱਬੇ ਨੀ ਜਾਣੇ। ਨੰਬਰ ਚੱਬੇ ਨੀ ਜਾਣੇ ਤੂੰ
ਆਪਾਂ ਜੱਦੀ ਨੰਬਰਦਾਰੀ ਕਾਹਤੋਂ ਛੱਡਣੀ ਯਾਰ?
ਉਹ ਨੰਬਰਦਾਰੀ ਹੈ ਕਾਕਾ, ਗੱਲ ਸੁਣ ਮੇਰੀ, ਉਹ ਨੰਬਰਦਾਰੀ ਗੱਲ ਹੈ, ਉਹ ਭੋਲੇ ਕੇ ਬਾਹਰ ਦੇ ਵਿੱਚ ਕੋਈ ਲੜ ਪਏ ਬੰਦਾ, ਬੌਰੀਆ ਲੜ ਪਏ ਕੋਈ ਕਰਕੇ, ਉਹ ਤੈਨੂੰ ਜਾਣਾ ਪਊ ਉੱਥੇ।
ਹੂੰ। ਹਾਂ, ਮੈਂ ਹੁਣ ਵੀ ਜਾਂਦਾ ਹੀ ਆ ਜਾ ਯਾਰ, ਮੈਂ ਜਾਂਦਾ ਨਹੀਂ।
ਜਿਹੜਾ ਉਹ ਉਹ
ਇਹ ਇਹ ਪਰਲੇ ਪਾਸੇ ਦੀ ਨੰਬਰਦਾਰੀ ਆ ਉਹ ਫੂਲੇ ਵਾਲੇ ਦੀ ਹੱਦ ਤੋਂ ਪਰਾਂ ਦੀ।
ਹਾਂ, ਜਿਹੜੇ ਔਰਲੇ ਜਿਹੜੇ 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 ਬਿੱਲੂ ਗਿਆ,
ਤੈਨੂੰ ਤਾਂ ਆਣਾ, ਤੂੰ ਐਵੇਂ ਮਾਰੀ ਜਾਂਦੀ ਆ, ਤੈਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ, ਤੂੰ ਨਾ ਸਿਆਣੀ ਬਣਿਆ ਕਰ।
ਨਹੀਂ, ਮੈਨੂੰ ਤਾਂ ਐ ਪਤਾ ਵੀ ਬਾਪੂ ਉੱਥੇ ਕਰਦਾ ਸੀ ਗਰਾਈ।
ਬਿੱਲੂ ਰਹਿੰਦ ਕੇ ਗਿਆ ਉਹ।
ਸਿਵਿਆਂ ਵਾਲੀ ਹੱਦ ਤੋਂ ਲੈ ਕੇ ਪਰਲੇ ਪਾਸੇ ਕੋਈ ਕੰਮ ਹੋਇਆ ਉਹ ਮੈਨੂੰ ਕਰਨਾ ਪੈਣਾ, ਨੰਬਰਦਾਰ ਉੱਧਰ ਦਾ ਮੈਂ ਹੋਊਂਗਾ, ਬੌਰੀਆਂ ਦੇ ਵਿਹੜੇ ਦਾ।
ਠੀਕ ਆ, ਤੂੰ ਉਹਦੇ ਨਾਲ ਗੱਲ ਕਰ ਭਾਈ, ਉਹਨੂੰ ਕਹ ਸਾਡੀ ਨੰਬਰ। ਹਾਂ, ਜਦੋਂ ਮੈਂ ਸ਼ੌਕ ਪੂਰਾ, ਮੈਂ ਨਾ ਤੈਨੂੰ ਸਹੀ ਦੱਸਾਂ, ਨੰਬਰਦਾਰ ਬਾਹਰ ਜਾ ਸਕਦਾ ਕੈਨੇਡਾ।
ਹੈਂ,
ਹਾਂ, ਮੈਂ ਤਾਂ ਬਾਹਰ ਜਾਣਾ ਹੈ। ਉਸ ਤੋਂ ਬਾਅਦ ਉਹਨੂੰ ਫੜਾ ਜਾਂਗੇ ਵੀ ਆਹ ਲਓ ਭਾਈ, ਸਾਡਾ ਕੰਮ ਹੋ ਗਿਆ, ਆਪਦੀ ਰੱਖੀ ਰੱਖੋ।
ਨਹੀਂ ਲੈ ਜਾ ਇੱਕ ਦਿਨ
ਜਦੋਂ ਬਾਹਰ ਲਿਆਉਣੇ ਜਿਹੜੇ
ਗੱਡੀ 'ਚ ਬਹਾ ਕੇ।
ਹਾਂ
ਜਿੰਨੇ ਭਾਈ ਕੇ ਪਿੰਡੋਂ ਜਾੜੇ ਆ, ਉਹ ਸਾਰੇ ਮੇਰੇ ਸਾਈਨ ਹੋਏ ਆ। ਮੈਂ ਦਸ ਸਾਲ ਮੈਂਬਰੀ ਕੀਤੀ ਆ ਉਹਦੀ।
ਹਾਂ, ਮੈਨੂੰ ਪਤਾ, ਤਾਂਹੀਓ ਮੈਂ ਤੈਨੂੰ ਕਹਿੰਦਾ ਤੂੰ ਉਹਨਾਂ ਕੀ ਨਾਂ ਉਹਦਾ ਹੈ ਕੀ ਉਹਨਾਂ ਚੋਂ ਜਿਹੜਾ ਜਿਹਦੇ ਜਸਵੀਰ ਖਾਨ, ਕੀ ਨਾਂ ਹੈ ਉਹਦਾ?
ਵੇ ਖਾਨ ਕੀ ਉਹਦਾ ਨਾਂ ਹੈ? ਨਹੀਂ ਵੇ,
ਇਹ ਆ ਯਾਰ, ਇਹਦਾ ਕਦੀ ਕੋਈ
ਵੇ ਕੀ ਨਾਂ,
ਉਹ ਮਹਿੰਦਰ ਕਾ ਮੁੰਡਾ ਵੀ ਆਂਦਾ ਸੀ ਉਹ
ਖਾਨ ਕੀ ਨਾਂ ਲੈਂਦੇ
ਆਪਾਂ ਤਾਂ ਆਪਦੀ ਆਪਦੀ ਜੱਦੀ ਚ ਆਪਾਂ ਨੰਬਰਦਾਰ ਆ, Zaildaar ਆ, ਭੈਣ ਚੋ ਮਾੜੀ ਮੋਟੀ ਗੱਲ ਆ, ਪੀੜ੍ਹੀ ਚ ਨੰਬਰਦਾਰੀ ਰਵੇ। ਉਹ ਵੇਲਾ ਭੋਲੂ ਨੇ ਦਸ ਲੱਖ ਰੁਪਈਆ ਖਰਚਤਾ ਘੱਟੋ ਘੱਟ ਕੇਸਾਂ ਤੇ ਨੰਬਰਦਾਰੀ ਮਾਰੇ,
ਤੇ ਉਹਨੇ ਸਤਨਾਮ ਨੇ ਖਾਈ ਵਾਲੇ ਨੇ।
ਕੀ ਹੈ ਭੋਲੂ ਕਨੇ
ਨੰਬਰਦਾਰੀ ਮਾਰੇ ਨੇ।
ਮੈਂ ਕੈਨੇਡਾ ਗਿਆ ਵਾ।
ਭੋਲੂ ਕਨੇ ਕਰਤਾ ਜਿਹੜਾ ਉਹ ਆਂਦੀ ਨਾ, ਉਹ ਗੱਲ ਸੁਣ, ਮਰ ਜਾਂਦਾ ਚਾਹ ਬਣਾ ਦੀ ਮੈਨੂੰ ਦਾਰੂ ਦਾ ਗਲਾਸ ਨਹੀਂ ਫੜਾਇਆ।
ਭੋਲੂ ਕਹਿੰਦਾ ਸਾਡੀ ਜੱਦੀ ਨੰਬਰਦਾਰੀ ਆ। ਹਾਂ
ਜਿਹੜੀ ਮੇਰੇ ਮਾਮੇ ਦੀ ਪੜੋਤੀ ਆ ਨਾ, ਬੀਕਾਨੇਰ ਵਿਆਹੀ ਵੀ ਆ, ਉਹ ਭੋਲੂ ਦੇ ਜਿਹੜੀ ਆ ਮਾਮੇ ਉਹਨਾਂ ਦੀਆਂ ਪੋਤੀਆਂ, ਉਹ ਉਹਨਾਂ ਦੀਆਂ ਨੂੰਹਾਂ ਆ
ਹਾਂ ਹੂੰ
ਇਹਨਾਂ ਨਾਲ ਰਿਸ਼ਤੇਦਾਰੀ ਉਹਨਾਂ ਦੀ।
ਛੱਤੇ ਉਹਨਾਂ ਦੇ। ਤੇ ਉਹ ਮੈਨੂੰ ਆਂਹਦੇ ਜਿਹੜੀ ਭੋਲੂ ਦੇ ਘਰ ਵਾਲੀ ਬੁੜੀ ਆ ਨਾ, ਉਹਨਾਂ ਦੀ ਜਮੇਰ ਨੂੰ
ਹੂੰ
ਤੇ ਜਮੇਰ ਦੇ ਘਰ ਵਾਲੀ ਨੂੰ ਚਾਹ ਨਹੀਂ ਦੇਣੀ, ਇਹਨਾਂ ਨੂੰ ਚਾਹ ਨਹੀਂ ਦੇਣੀ ਹੋਰ
ਜਿਹਦੇ ਹੱਥ ਵੱਢੇ ਹੋਏ ਸੀ ਜਮੇਰ ਦੇ, ਹਨਾ। ਅੱਜ ਵੇਖ ਲਾ ਵੀ ਸਤਾਈ ਗਿਆਰ੍ਹਵੇਂ ਮਹੀਨੇ ਦੀ ਸਤਾਈ ਤੇ ਦੋ ਹਜ਼ਾਰ ਪੱਚੀ ਆ।
ਹਾਂ, ਇਹਨਾਂ ਦੀ
ਤੂੰ ਮੈਨੂੰ ਦੱਸ ਵੀ ਕਿੰਨੀ ਤਰੀਕ ਨੂੰ ਮੇਰੇ ਨਾਲ ਚੱਲੇਗਾ ਘੁਲ ਕੇ? ਮੈਂ ਮੂੰਹ ਘੋਲ ਗਏ ਉਹਨਾਂ ਕੋਲੇ ਵੀ ਭਾਈ ਸਾਡੀ ਨੰਬਰਦਾਰੀ ਸਾਨੂੰ ਦੇ ਦਿਓ, ਵੀ ਅਸੀਂ ਕੁਛ ਟਾਈਮ ਵਾਸਤੇ ਲੈਣੀ ਆ।
ਕਿਤੇ। ਤੇ ਜੇ ਜੇ ਉਹਨੇ ਕਹਿੰਦਾ ਸਾਡੇ ਕੋਲ ਨੰਬ- ਤੁਸੀਂ ਨੰਬਰਦਾਰੀ ਗੌਰਮੈਂਟ ਦਾ ਬੰਦਾ ਆਊਗਾ ਤੇ
ਤੂੰ ਗੌਰਮੈਂਟ ਗਰਮੈਂਟ ਦਾ ਮੈਂ ਆਪੇ ਕਰ ਲੂੰਗਾ। ਉਹ ਕਹਿ ਦੇਣ ਵੀ ਅਸੀਂ ਭਾਈ,
ਯਾਰ ਉਹ ਛੱਡੀ ਕਿ ਗੌਰਮੈਂਟ ਦਾ ਬੰਦਾ ਤੇਰੇ ਨਾਲ ਕੀ ਗੱਲ ਕਰੇ।
ਮੈਂ ਤਾਂ ਕੇਸ ਕਰੂੰਗਾ ਇਹ ਚੀਜ਼ ਦਾ। ਫਿਰ ਮੈਨੂੰ ਕਿਹੜਾ ਨੰਬਰਦਾਰ ਨੂੰ ਕੇਸ ਕਰਨਾ ਹੀ ਪੈਂਦਾ ਵੀ ਕੋਈ ਦਾਅਵੇਦਾਰ ਤਾਂ ਹੈ ਨਹੀਂ ਨੰਬਰਦਾਰੀ ਦਾ। ਉਹਨਾਂ ਨੂੰ ਕਹਿ ਦਾਂਗੇ ਵੀ ਵਿੱਚ ਤੁਸੀਂ ਖੜੇ ਹੋ ਜਾਓ ਭਾਈ, ਤੁਸੀਂ ਵਾਪਸ ਲੈ ਲਿਓ ਆਪਦੇ, ਬਸ ਨੰਬਰਦਾਰੀ ਮਿਲ ਜਾਣੀ ਹੈ। ਕਰੀ ਭਾਵੇਂ ਉਹਨਾਂ ਨੂੰ ਕਹਿ ਦਾਂਗੇ ਤੁਸੀਂ ਚੱਲਿਓ।
ਅੱਛਾ, ਜਿਹੜਾ ਉਹ ਉਹ ਜਿਹੜਾ ਉਹ ਹੁਣ ਤੂੰ ਗੱਲ ਹੈ ਵੀ ਉਹ ਸਵਾਦ ਦੇ ਵਿੱਚ ਉਹ ਬੁੜੇ ਨੂੰ ਤਾਂ ਉਹ ਆਂਦਾ ਵੀ ਤੇਰੇ ਵਾਸਤੇ ਬਾਪੂ ਇੱਥੇ ਦੀ ਰਹਿਣ ਨੂੰ ਜਗ੍ਹਾ ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਤੈਨੂੰ ਪੁੱਛਦਾ ਵੀ ਤੂੰ ਤਾਂ ਨਹੀਂ ਉਹਨਾਂ ਨੂੰ ਕਿਹਾ ਵੀ ਭਾਈ ਨੰਬਰਦਾਰੀ ਰੱਖ ਲਓ, ਸਾਨੂੰ ਕੋਈ ਚੱਕਰ ਨਹੀਂ।
ਬਾਪੂ ਹੀ ਕਹਿ ਗਿਆ ਸੀ ਵੀ ਉਹਨਾਂ ਨੂੰ।
ਨਹੀਂ ਕਹਿ ਕੇ ਗਿਆ ਕੋਈ ਉਹਨਾਂ ਨੂੰ, ਨਹੀਂ ਕਹਿ ਕੇ ਗਿਆ। ਮੈਂ ਮਾਰੀ ਜਾਂਦੀ ਹੁੰਦੀ ਆ ਤੂੰ।
ਉਹ ਕਹਿ ਨਹੀਂ, ਉਹ ਸਰਬਰਾਹ ਹੁੰਦੀ ਹੈ, ਉਹ ਹੋਰ ਚੀਜ਼ ਹੁੰਦਾ।
ਇਹ ਪੀੜ੍ਹੀ 'ਚ ਜਾਂਦੀ ਆ ਨੰਬਰਦਾਰੀ ਦੂਜੇ ਨੂੰ।
ਇਹ ਸਰਬਰਾਹੀ ਆ ਨਾਜ਼ਰ ਕਰਦਾ ਰਿਹਾ, ਨਾਜ਼ਰ ਬਿਜਲੀ ਦਾ ਮਾਮਲਾ ਕਰਦਾ ਜਦ
ਹਾਂ, ਇਹਨੂੰ ਪਤਾ ਤਾਂ ਨਹੀਂ ਹੈ, ਪ੍ਰਧਾਨ ਬਣ ਜਾਂਦੀ ਵਿੱਚ ਕਿਸੇ ਨੂੰ ਸੁਣੀਆਂ ਸੁਣਾਈਆਂ।
ਆਹ ਫਿਰ ਉਹੀ ਕਹਿ ਕੇ ਗਿਆ ਹੁਣ।
ਉੱਥੇ ਸ਼ਹਿਰ
ਇਹ ਜੇ ਉਹਨੂੰ ਕਾਹਤੋਂ ਮਿਲੀ ਆ ਸਤਨਾਮ ਨੂੰ? ਇਹ ਪੀੜ੍ਹੀ 'ਚ ਜਾਂਦੀ ਹੁੰਦੀ ਆ ਨੰਬਰਦਾਰੀ।
ਸਤਨਾਮ ਨੇ ਕੇਸ ਕਰਕੇ ਲਈ ਆ।
ਮੈਂ ਹੁਣ ਜਿਵੇਂ ਕੇਸ ਕਰਾਂ ਨੰਬਰਦਾਰੀ ਦਾ ਤੇ ਮੈਨੂੰ ਮਿਲ ਸਕਦੀ ਆ ਤਾਂ ਹਨਾ।
ਇਹ ਕੀ ਤੇ ਤੁਸੀਂ ਨੰਬਰਦਾਰ ਦੇ ਕੀ ਲਓਗੇ?
ਮੈਂ
ਹੈਂ?
ਠੀਕ ਹੈ, ਤਰੱਕੀ ਕੀ ਕਰੋਗੇ?
ਲੈ,
ਤਰੱਕੀ ਦੱਸ, ਪੰਦਰਾਂ ਸੌ ਰੁਪਇਆ ਤਨਖਾਹ ਨੰਬਰਦਾਰ ਦੀ ਮਾੜੀ ਆ? ਪੰਦਰਾਂ ਸੌ ਦੀ ਪੈਨਸ਼ਨ ਤੈਨੂੰ ਕਹੀ ਜਾਣਾ ਤੂੰ ਕਰ ਲਾ, ਪੰਦਰਾਂ ਸੌ ਰੁਪਇਆ ਮਾੜਾ?
ਪੈਨਸ਼ਨ ਲੱਗਦੀ ਪੰਦਰਾਂ ਸੌ ਰੁਪਈਆ।
ਪੰਦਰਾਂ ਸੌ
ਹਾਂ।
ਹਾਂ, ਪੰਦਰਾਂ ਸੌ ਤਨਖਾਹ ਏ ਤੇ ਗਾਂਹ ਬਾਦਲ ਕਹਿੰਦਾ ਜੇ ਮੈਂ ਤਾਈਓ ਤਾਂ ਨਾ ਵੀ।
ਤਿੰਨ ਹਜ਼ਾਰ ਰੁਪਈਆ ਲੈਂਦਾ ਉਹ, ਤਿੰਨ ਹਜ਼ਾਰ ਰੁਪਈਆ ਲੈਂਦਾ ਇਹ ਤੋਂ
ਹੈਂ?
ਹਾਂ, ਤੇ ਬਾਦਲ ਕਹਿੰਦਾ ਵੀ ਜੇ ਆ ਗਿਆ ਤਾਂ ਦਸ ਹਜ਼ਾਰ ਰੁਪਇਆ ਤਨਖਾਹ ਕਰ ਦੇਣੀ ਨੰਬਰਦਾਰ ਦੀ ਉਹਨੇ, ਬਾਦਲ ਨੇ, ਉਹਨੇ ਐਲਾਨ ਤਾਂ ਕਹਿੰਦਾ ਆਪਾਂ ਨੂੰ ਪੈਸਿਆਂ ਤੱਕ ਤਾਂ ਕੋਈ ਮਤਲਬ ਨਹੀਂ, ਮੈਨੂੰ ਤਾਂ ਜੱਦੀ ਨੰਬਰਦਾਰੀ ਰਵੇ ਯਾਰ, ਪੀੜ੍ਹੀ 'ਚ ਨੰਬਰਦਾਰੀ ਰਵੇ।
ਪਹਿਲਾਂ।
ਬਾਪੂ ਦੇ ਕੋਲੇ ਸੀਗੀ ਗਾਂ ਆਪਣੇ ਕੋਲੇ।
ਅੱਛਾ ਵੀ ਉਹ
ਪਹਿਲਾਂ ਭਾਗੇ ਕੋਲੇ, ਕਿਹੜੇ ਕੋਲੇ ਸੀ? ਬਾਗੇ ਕੋਲੇ, ਭਾਗੇ ਕੋਲੇ।
ਹੈਂ?
ਪਹਿਲਾਂ ਭਾਗੇ ਕੋਲੇ ਸੀ।
ਮੈਂ ਤਾਂ ਮੈਂ ਤਾਂ ਇਰਾਦਾ ਡੀ ਸੀ ਤੇ ਕਰਨਾ ਪੈਣਾ ਵੀ ਭਾਈ ਸਾਡੀ ਪੀੜ੍ਹੀ ਸਾਨੂੰ ਵਸੀਅਤ ਮਿਲੀ ਆ ਸਿੱਧੀ ਦਾਦੇ ਦੀ, ਦਾਦਾ ਵਸੀਅਤ ਕਰਕੇ ਗਿਆ।
ਤੈਨੂੰ ਉਹ ਦੱਸਦੀਆਂ ਗੱਲਾਂ ਕਬਾਤਾਂ ਸਾਰੀਆਂ, ਜਦੋਂ ਗਾਂਹ ਆ ਗਈ ਨੰਬਰਦਾਰੀ ਆ ਗਈ ਬਾਗਸੋ ਤੇ ਭਾਗਸੋ ਕੋਲ, ਤੇ ਭਾਗਸੋ
ਹਾਂ, ਨਹੀਂ ਆਪਣੇ ਬਾਘਾ ਸੀ ਨੰਬਰਦਾਰ ਕਿ ਭਾਗਾ?
ਆ ਚਾਹ ਚੱਕ ਲੈ।
ਬਾਗਸੋ ਸੀ ਉੱਥੇ ਨੰਬਰਦਾਰ ਸੀ ਬਾਗਸੋ, ਇਹ ਭਦੌੜ ਗਿਆ ਹੋਇਆ ਸੀ।
ਬਾਘਾ ਸੀ, ਹਾਂ
ਤੇ ਇੱਕ ਮਾਣੂ ਉੱਥੇ ਘੋਲੀਏ ਦਾ ਸੀਗਾ ਚੌਰ, ਤੇ ਉਹ ਆਪਦੇ ਘਰ ਵਾਲੀ ਨਾਲ ਲੜ ਕੇ ਆਂਦਾ ਮੈਂ ਖੂਹ 'ਚ ਡਿੱਗਦਾ, ਮੈਂ ਖੂਹ 'ਚ ਡਿੱਗਦਾ, ਤੇ ਰੌਲਾ ਪੈ ਗਿਆ ਸਾਰਾ ਪਿੰਡ ਇਕੱਠਾ।
ਹਾਂ ਹਾਂ। ਨਹੀਂ ਬਾਪੂ ਫੂਲੇ ਵਾਲੇ ਤੇ ਘੋਲਗੇ ਤੇ ਦੋਨਾਂ ਦਾ ਨੰਬਰਦਾਰ ਸੀ।
ਹੈਂ
ਘੋਲਗੇ ਤੇ ਫੂਲੇ ਵਾਲੇ ਦਾ ਦੋਨਾਂ ਦਾ ਨੰਬਰਦਾਰ ਸੀ ਇਹ ਬਾਪੂ।
ਯਾਰ, ਬੰਦੇ ਦਾ ਘੋਲੀਏ ਦੇ ਯਾਰ, ਜਿਹੜਾ ਹੁਣ ਭੋਲਾ ਬੈਠਾ ਜਿਹੜੀ 'ਚ ਉਹ ਪੈਲੀ ਆਪਣੇ ਘਰਾਣੇ 'ਚ ਹੈ।
ਉਹੀ ਕਹਿੰਦਾ ਮੈਂ ਵੀ ਬਾਪੂ ਦੋਨਾਂ ਦਾ ਨੰਬਰਦਾਰ ਸੀ। ਫੂਲੇ ਵਾਲੇ ਦੀ ਜਿਹੜੀ ਘੋਲਗੇ ਦੀ ਪੈਲੀ ਇੱਥੇ ਆਉਂਦੀ ਉਹਦਾ ਵੀ ਸੀ, ਤੇ ਜਿਹੜੀ ਕੋ
ਇੱਥੇ ਫੁੱਲ ਇੱਥੇ ਨਹੀਂ ਸੀ ਉਹ। ਉਹ ਜਿਹੜੀ ਆ ਘੋਲੀਏ 'ਚ ਪੈਲੀ ਆ, ਜਿਹੜੀ ਆ ਨੇਕੇ ਕੀ ਪੈਲੀ ਆ, ਭੋਲੇ ਦੀ ਪੈਲੀ ਆ,
ਬਾਪੂ ਪਤਾ ਮੈਨੂੰ, ਪਤਾ ਮੈਨੂੰ ਜਿੱਥਾ ਸਿਵਿਆਂ ਦੀ ਹੱਦ ਆ ਜਿਹੜੀ, ਇਦੋਂ ਪਰਾਂ ਪਰਾਂ ਘੋਲਗੇ ਦੀ ਪੈਲੀ ਆ ਇਹ।
ਜਿਹੜੀ ਜਿਹੜੀ ਪੈਲੀ ਜਿਹੜੀ ਪੈਲੀ ਨੰਬਰਦਾਰ ਦੀ, ਉਹ ਨੰਬਰਦਾਰ ਸੀ, ਉਹਦਾ ਟੈਕਸ ਉਹ ਕਰਾ ਕੇ ਦਿੰਦੇ ਹੁੰਦੇ ਸੀ।
ਮੈਂ ਕਹੀ ਤਾਂ ਜਾਂਦਾ ਤੈਨੂੰ।
ਜਿਹੜੇ ਤੂੰ ਬਾਹਮਣਾਂ ਦੀ ਗੱਲ ਕਰਦਾ, ਜਦੋਂ ਜਿਹੜਾ ਨੰਬਰਦਾਰਾਂ ਦੀ ਤੇ ਵੱਟ ਦਾ ਵੱਟ ਹੈ,
ਹੂੰ।
ਹਾਂ
ਉਹ ਆਪਣੇ ਨੰਬਰਦਾਰੀ 'ਚ ਬਾਹਮਣ,
ਹਾਂ, ਤਾਂ ਮੈਂ ਲੈਣੀ ਆ ਨੰਬਰਦਾਰੀ ਗਊਸ਼ਾਲਾ ਮਾਰੀ ਨੇ।
ਉਹ ਬਾਹਮਣ ਹੈ,
ਉਹਦੇ ਚ ਕੌਰੇ ਨੰਬਰਦਾਰ ਨੇ ਗਵਾਹੀ ਪਾਈ, ਕੌਰਾ ਪਾ ਨਹੀਂ ਸਕਦਾ।
ਉਹ ਤਾਂ ਮਰ ਗਿਆ ਕੌਰ ਉਹਦਾ।
ਆਹੋ ਹੁਣ ਤਾਂ ਮਰ ਗਿਆ, ਤਾਂ ਆਣਾ ਵੀ ਉਹ ਨੰਬਰਦਾਰੀ ਆਪਾਂ ਪੀੜ੍ਹੀ 'ਚ ਲੈਣੀ ਆ। ਉਹਦਾ ਉਹਦਾ ਮੁੰਡਾ ਬਣਿਆ ਹੁਣ ਕੌਰੇ ਦਾ ਖਾਨੀ। ਤੂੰ ਮੈਨੂੰ ਦੱਸ ਵੀ ਆਪਾਂ ਉਹਨਾਂ ਨੂੰ ਕਿਹੜਾ ਪੁੱਛਾਂਗੇ, ਭਾਈ ਤੁਸੀਂ ਸਾਨੂੰ ਸਾਡੀ ਨੰਬਰਦਾਰੀ ਦੇ ਦਿਓ, ਨਹੀਂ ਐਵੇਂ ਕੇਸ ਕਰਾਂਗੇ ਜਾਂ ਹੋਰ ਪਾਸੇ ਪਾਵਾਂਗੇ।
ਉਹ ਮੈਂ ਤਾਂ ਜਮਾਂ ਹੀ ਮੈਂ ਮੈਨੂੰ
ਉਹ ਲਿਖ ਕੇ ਦੇ ਦੇਣ ਆਪਾਂ ਨੂੰ ਬਸ।
ਇਹ ਲੈ ਜੀ।
ਤਾਂ ਹੈ ਵੀ ਮੈਂ ਤਾਂ ਮੇਰੇ ਨਾਨਕਿਆਂ ਦੀਆਂ ਵੀ ਸੁਣੀਆਂ ਨੇ, ਦਾਦਕਿਆਂ ਦੀਆਂ ਵੀ। ਤੇ ਸਾਰਾ ਲੰਗਿਆ ਨਾ ਆਖੀ ਜਾਂਦਾ ਵੀ ਆਹ ਛੱਤੇ ਹੋਣੀ ਜਾਂ ਆਹ ਛੱਤੇ ਹੋਣੀ ਆਉਣੇ ਸੀ ਤੇ ਨਰੈਣ ਸਿੰਘ ਦੇ ਪੜੋਤੇ ਵੱਜਣੇ ਸੀ।
ਨਹੀਂ ਮੈਂ ਤਾਂ ਡੀ ਸੀ ਤੇ ਕੇਸ ਕਰਨਾ ਹੁਣ ਚੁੱਪ ਕਰਕੇ ਬਸ। ਹੂੰ
ਉਹਨੇ ਤਾਂ ਲੋਕਾਂ ਨੂੰ ਪੈਲੀ ਲੈ ਲੈ ਕੇ ਦਿੱਤੀ ਤੇ ਆਪਦੀ ਬੈ ਕਰੀ ਜਾਂਦੇ।
ਰੌਲਾ ਤਾਂ ਆਪਣੇ ਕੋਲ ਉਹਦਾ ਪ੍ਰੂਫ ਹੈ ਨਹੀਂ ਕੋਈ ਬਾਪੂ ਦਾ ਪੁਰਾਣਾ ਨੰਬਰਦਾਰੀ ਦਾ, ਜਾਂ ਤਾਂ ਉਹਦਾ ਕਿਸੇ ਜ਼ਮੀਨ ਨਾਲ ਲੱਗਿਆ ਵਾ ਹੋਊਗਾ ਪੁਰਾਣੇ ਰਿਕਾਰਡ 'ਚ ਰਜਿਸਟਰੀ ਹੋਈ ਆ, ਉਹਦੇ 'ਚ ਉਹਦਾ ਪ੍ਰੂਫ ਲੱਗਿਆ ਹੋਊ ਨੰਬਰਦਾਰੀ ਦਾ ਪੱਕਾ।
ਤੂੰ ਜਾਂ ਪਟਵਾਰੀ ਨੂੰ ਪੁੱਛ ਲਈ ਕਿ ਜਿਹੜੇ ਵੰਡਣੇ ਆ ਵੀ ਸਾਡੇ ਕਿਵੇਂ ਕਿਵੇਂ ਆ।
ਪਟਵਾਰੀ ਨੂੰ ਨਹੀਂ, ਮੈਂ ਨਾ ਵੀ ਜਿਹੜੀਆਂ ਰਜਿਸਟਰੀਆਂ ਹੋਈਆਂ ਉਹਦੇ 'ਚ ਪੁਰਾਣੇ ਰਿਕਾਰਡ 'ਚ।
ਪਟਵਾਰੀ ਨੇ ਪੁੱਛੀ ਵੀ ਜਿਹੜੀ ਨੰਬਰਦਾਰੀ ਮੈਂ ਲੈਣੀ ਘੋਲ ਗਲੀ ਕਿਵੇਂ ਹੋ ਸਕਦੀ ਹੈ?
ਉਹ ਤਾਂ ਮੇਰੀ ਪੁੱਛੀ ਵੀ ਆ, ਉਹ ਕਹਿੰਦਾ ਵੀ ਜੇ ਤਾਂ ਕੋਈ ਨਾ ਕਰਦਾ ਹੋਇਆ, ਜੇ ਕਰਦਾ ਹੈ ਤਾਂ ਉਹ ਤੁਹਾਨੂੰ ਲਿਖ ਕੇ ਦੇ ਦੇਵੇ, ਪਰ ਉਹਦੇ ਕੋਲੇ ਵੀ ਪਰਮਿਸ਼ਨ ਹੋਣੀ ਚਾਹੀਦੀ ਵੀ ਤੁਸੀਂ ਲਿਖ ਕੇ ਦਿੱਤਾ। ਉਹਨੂੰ ਮੌਤ ਦੇ ਸਰਟੀਫਿਕੇਟ ਦੀ ਫੋਟੋ ਕਾਪੀ ਦਿੱਤੀ ਹੋਊ ਬਾਪੂ ਦੀ ਕਿਸੇ ਨੇ।
ਵਿਆਹ ਨੇ ਤਾਂ ਪੁੱਛਿਆ।
ਉਹ ਨੰਬਰਦਾਰੀ ਗਾਹਕਾ ਗੱਲ ਸੁਣ।
ਨੰਬਰਦਾਰੀ ਮੌਤ ਦੇ ਸਰਟੀਫਿਕੇਟ ਦੀ ਫੋਟੋ ਤੋਂ ਬਿਨਾਂ ਮਿਲਦੀ ਨਹੀਂ।
ਨਹੀਂ, ਉਹਦਾ ਸੱਪ ਤੇਰੇ ਪਿਓ ਕੋਲੇ ਦਿੱਤੀ ਨੀ
ਤੁਹਾਡੇ ਨਾਲ ਤਾਂ
ਇਹਨੇ
ਉਹਨੇ।
ਤੁਸੀਂ ਤਾਂ ਉਹੀ ਗੱਲ ਹੈ, ਤੂੰ ਤੂੰ ਨਾ ਜਦੋਂ ਨਾਜਰ ਪੈਸੇ ਕਰਾਉਂਦਾ ਹੁੰਦਾ ਸੀ, ਨਾਜਰ ਸਾਰੇ
ਦਿੱਤੀ ਹੋਊਗੀ ਆ, ਬਾਪ ਤਾਏ ਤੋਂ ਲਈ ਹੋਊਗੀ ਪੱਕਾ ਉਹਨਾਂ ਨੇ। ਮਾਮਲਾ ਕਰਾਉਂਦਾ ਰਿਹਾ, ਮੈਨੂੰ ਪਤਾ।
ਕਿਹੜਾ ਨਾਜਰ ਪਰ
ਇਹ ਨਹੀਂ, ਆਪਣਾ ਬਾਪੂ ਵੀ ਕਰਾਉਂਦਾ ਰਿਹਾ ਇਹ।
ਆਪਣਾ ਬਾਪੂ ਤਾਂ ਆਪ ਨਹੀਂ ਕਰਾਉਂਦਾ ਨਾ, ਨਾਜਰ ਨੰਬਰਦਾਰ ਸੀ ਜਿਹੜਾ ਇਹ ਬਲਵੀਰੇ ਕੀ,
ਹਾਂ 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 ਬੂਟੇ ਦਾ ਪਿਓ, ਹਾਂ।
ਬੂਟੇ ਦਾ ਪਿਓ।
ਹਾਂ ਇਹ ਕਰਾਉਂਦਾ ਹੁੰਦਾ ਸੀ। ਤੇ ਨਾਜਰ ਨੇ ਉਹਦਾ ਖਾਣੇ ਪੀਣੇ ਵੀ ਸਾਰਾ ਸਭ ਕੁਝ ਕਰ ਲੈਣਾ ਤੇ ਪੈਸੇ ਦੇ ਦੇਣੇ ਬਲਵੀਰੇ ਨੂੰ।
ਹੂੰ ਹੂੰ ਬਲਵੀਰੇ ਨੂੰ। ਹੂੰ।
ਬਲਵੀਰਾ ਨੰਬਰਦਾਰ ਸੀ।
ਤੇ ਬਲਵੀਰੇ ਕੀ ਨੰਬਰਦਾਰੀ ਕੌਣ ਕਰਦਾ ਹੁਣ?
ਤੇ ਬਲਵੀਰੇ ਕਿਤੇ
ਭੋਲੂ। ਭੋਲੂ ਕਰਦਾ ਸੱਚ।
ਕਰਦਾ ਕੀ ਆ ਉਹ? ਕਰਦਾ ਭੋਲੂ ਕਰਦਾ।
ਨਹੀਂ ਨਹੀਂ, ਨੰਬਰਦਾਰ ਤਾਂ ਵੱਜਦਾ ਨਾ, ਗੱਲ ਤਾਂ ਇਹ ਆ।
ਤੇ ਨੰਬਰਦਾਰ ਕਿਹੜਾ ਉਹ? ਤੈਨੂੰ ਮੈਂ ਜਿਹੜੀ ਉਹ ਗੱਲ ਹੈ, ਜਿਹੜਾ ਭੋਲੂ ਦਾ ਭਰਾ ਜਿਹੜਾ ਬਾਹਰੋਂ ਆਇਆ, ਜਿਹੜਾ ਬਾਹਰੋਂ ਜਿਹੜਾ ਜਿਹੜਾ ਬਾਹਰੋਂ ਆਇਆ, ਵੀਹ ਵੀਹ ਕਿੱਲੇ ਪੈਲੀ ਦੇ ਉਹਨਾਂ ਕੋਲ ਹੈਗੇ ਆ
ਦਰਸ਼ਨ ਨੂੰ ਤਾਂ ਨਹੀਂ ਮਿਲੀ, ਦਰਸ਼ਨ ਇੱਥੋਂ ਦਾ ਵਸਨੀਕ ਨਹੀਂਗਾ।
ਚਾਹ ਚੱਕ ਲੈ ਵੇ।
ਛੱਬੀ ਛੱਬੀ ਕੇ ਸਤਾਈ ਕਿੱਲੇ ਪੈਲੀ ਦੇ ਆ, ਤੇ ਉਹ ਬਾਹਰੋਂ ਆਣ ਕੇ ਆਂਹਦਾ ਮੈਨੂੰ ਵੀ ਕੁਛ, ਤੇ ਜਿਹੜਾ ਭੋਲੂ ਹੈ ਇਹ ਆਂਹਦਾ ਤੈਨੂੰ ਕੀ, ਤੂੰ ਇੰਨੇ ਚਿਰ ਦਾ ਪਿੰਡੋਂ ਗਿਆ, ਤੈਨੂੰ ਕੀ
ਹੂੰ। ਉਹਨੂੰ ਤਾਂ ਹੀ ਨਹੀਂ ਮਿਲੀ, ਉਹ ਇੱਧਰ ਦਾ ਵਸਨੀਕ ਨਹੀਂਗਾ।
ਹੈਂ?
ਉਹ ਦਰਸ਼ਨ ਇੱਧਰ ਦਾ ਵਸਨੀਕ ਨਹੀਂਗਾ।
ਕੌਣ?
ਦਰਸ਼ਨ ਉਹ ਉੱਥੋਂ ਦਾ ਏ, ਇੰਗਲੈਂਡ ਦਾ ਪੱਕਾ ਏ, ਉਹਨੂੰ ਤਾਂ ਨਹੀਂ ਮਿਲੀ। ਭੋਲੂ ਇੱਥੋਂ ਦਾ ਏ, ਉਹਨੂੰ ਤਾਂ ਮਿਲ ਗਈ।
ਮੈਂ ਦੱਸ ਇਹਨਾਂ ਨੂੰ ਕੀ ਇਹਨਾਂ ਦਾ
ਅੱਜ ਭਰੂ ਹਰੀ ਹੈ।
ਇਹ ਜਿਹੜਾ ਬਾਰੇ ਕਾ
ਉਹ ਕਿੱਲੀ ਤੇ ਟੰਗਿਆ।
ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਕੇਰਾ ਪੁੱਛ ਲਈਏ ਵੀ ਭਾਈ ਪਿਆਰ ਨਾਲ ਦੇ ਦੋਗੇ ਠੀਕ ਆ, ਨਹੀਂ ਕੇਸ ਕਰਨਾ ਪੈਣਾ ਮੈਨੂੰ।
ਬਾਰੇ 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 ਕੇ ਬਾਰੇ ਬਾਰੇ ਉਹ ਗੱਲ ਸੁਣ, ਬਾਰੇ ਜਿਹੜਾ ਬਾਰੇ ਕੇ ਸਤਨਾਮ ਦਾ ਕੁੜਮ ਹੈ, ਉਹਦੀ ਕੁੜੀ ਵਿਆਹੀ ਹੈ ਨਾ ਬਾਰੇ ਉਹਦੇ ਸਤਨਾਮ ਦੇ ਮੁੰਡੇ ਨੂੰ, ਤੇ ਜਿਹਦੇ ਤੂੰ ਇੱਥੇ ਸੁਨੇਹਾ ਦਿੱਤਾ ਵੀ ਸਤਨਾਮ ਦਾ ਸ਼ਿਕਾਰ ਹੋਈ ਜਾਂਦਾ, ਉਹ ਆਇਆ।
ਹਾਂ, ਆਪਣੇ ਪੁਰਾਣੇ ਕਾਗਜ਼ ਪਏ ਸੀ ਬਾਪੂ ਜੀ ਦੇ, ਕਿੱਥੇ ਆ ਉਹ ਇੰਨੇ?
ਬਾਪੂ ਦੇ ਕਿੱਥੇ ਆ?
ਲਾਲ ਦੀਆਂ ਫਾਈਲਾਂ ਕੱਢੀਆਂ ਦੇ ਕਾਗਜ਼ ਦੇ।
ਉਹ ਤਾਂ ਟਰੰਕ 'ਚ, ਉਹਦੇ ਉਹਦੇ ਤੋਂ ਵੇਖ ਲੈ ਫਰੋਲ ਕੇ ਸਵੇਰੇ।
ਇਹਦੇ ਇਹਦੇ ਟਰੰਕ 'ਚ ਉੱਥੇ ਹੋਣੇ ਵੇਖ ਲਓ। ਨਾ ਤੈਨੂੰ ਨਾ ਵੀ ਆਪਾਂ ਉਹਨਾਂ ਨੂੰ ਪਿਆਰ ਨਾਲ ਕਰੇ ਵੀ ਸਾਨੂੰ ਥੋੜ੍ਹੇ ਟਾਈਮ ਵਾਸਤੇ ਦੇ ਦਿਓ, ਜਦੋਂ ਮੇਰਾ ਜਦੋਂ ਮੇਰਾ ਵੀਜ਼ਾ ਲੱਗ ਗਿਆ ਉਸ ਤੋਂ ਬਾਅਦ ਆਪਦੀ ਲੈ ਲੈਣਾ।
ਕਾਗਜ਼ ਤਾਂ ਇਹਦੇ ਕੋਲੇ ਵੀ ਹੋਣਗੇ।
ਉਹ ਜਿਹੜਾ ਉਹ ਬਾਹਲਾ ਜਿਹੜੇ ਬਾਹਲੀ ਮੈਂ ਕੋਰਟ ਸੀ
ਕਾਗਜ਼ ਪੱਤਰ ਤਾਂ ਇਹਦੇ ਕੋਲੇ ਵੀ ਝੋਲਾ ਭਰਿਆ ਹੋਊਗਾ।
ਹੂੰ।
ਤੇ ਤੇਰਾ ਮੈਨੂੰ ਕਿੰਨੀ ਵਾਰੀ
ਕਿੰਨੇ ਵਾਰੀ ਮੈਂ ਤੈਨੂੰ ਫੋਨ ਲਾਇਆ?
ਫੋਨ ਫੋਨ ਗਿਆ, ਤੇਰਾ ਫੋਨ ਗਿਆ ਹੈਂ, ਫੋਨ ਗਿਆ ਵੀ ਵੀ ਪੱਟਾ ਪੱਟੇ ਗਿਆ ਤੇ ਵੀ ਅਸੀਂ ਇਹ ਖਾਲ 'ਚ ਪਾਣੀ ਨਹੀਂ ਛੱਡਣ ਦੇਣਾ ਤੈਨੂੰ, ਵੀ ਸਾਡਾ ਖਾਲ।
ਨੰਬਰਦਾਰੀ ਦੀ ਖਾਤਰ ਹੀ ਲਾਇਆ ਮੈਂ ਤੈਨੂੰ। ਕਿੰਨੇ ਵਾਰੀ, ਕਿੰਨੇ ਵਾਰੀ ਨੰਬਰਦਾਰੀ ਦਾ ਕਿਹਾ? ਹੂੰ
ਹੁਣ ਫਿਰ ਤੂੰ ਮੈਨੂੰ ਕਾਹਦਾ ਇੱਥੇ ਕਰਦਾ ਈ? ਤੇ ਫਿਰ ਮੈਂ ਤੈਨੂੰ ਇਹੀ ਕਿਹਾ ਵੀ ਪੱਟਾ ਨਹੀਂ ਛੱਡਣ ਦਿੰਦਾ, ਜੇ ਤਾਂ ਨਹੀਂ ਛੱਡਣ ਦਿੰਦਾ ਤੁਸੀਂ ਜਾਇਓ ਉੱਥੇ, ਤੁਸੀਂ ਪਾਣੀ ਛੱਡਿਓ, ਜੇ ਨਹੀਂ ਛੱਡਣ ਦਿੰਦਾ ਤਾਂ ਮੈਂ ਆਊਂਗਾ ਤੇ ਮੈਂ ਪੁੱਛੂੰਗਾ।
ਹੂੰ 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 ਹਾਂ।
ਮੇਰਾ ਤਾਂ ਉਹ ਪੈਲੀ 'ਚ ਕੁਛ ਨਹੀਂ, ਪੈਲੀ ਸਰਬਣ ਦੀ ਸੀ, ਪੈਲੀ ਸਰਦਾਰੇ ਦੀ, ਸਰਬਣ ਆਪਦੇ ਨਾਂ ਕਰਾ ਕੇ ਬੈ ਕਰ ਗਿਆ, ਕਰ ਗਿਆ ਤੁਹਾਨੂੰ ਤੇ
ਪੋਤਿਆਂ ਨੂੰ।
ਹੂੰ।
ਤੁਸੀਂ ਐ।
ਮਾਲਕ ਤੁਸੀਂ ਪੁੱਛਦੇ ਮੈਨੂੰ ਐ।
ਹੁਣ ਤੁਸੀਂ ਵੀ ਕੁਰਬਾਨੀ ਕਰ ਜਾਓ, ਹੁਣ ਪੀੜ੍ਹੀ ਚ ਟੁੱਟਣ ਨਾ ਦਿਓ, ਹੁਣ ਤੁਸੀਂ ਵੀ ਗਾਂਹ ਪੋਤਿਆਂ ਦੇ ਨਾਂ ਕਰਾ ਜਾਓ।
ਵੀ ਛੀ
ਵਸੀਅਤ
ਵੀ ਛੀਪਿਆਂ ਨੂੰ
ਆ
ਤਾਂ ਨਹੀਂ ਕਰਾਈ,
ਨਹੀਂ।
ਜੱਸੇ ਦਾ ਪੁੱਤ ਮੁੰਡਾ ਹੋ ਜੂ।
ਵਸੀਅਤ ਤਾਂ ਨਹੀਂ ਕਰਾਈ ਗਈ, ਰਜਿਸਟਰੀ ਕਰਾਈ ਉਹਨੇ ਕਹਿੰਦੀ ਬੈ
ਬੈ ਹੀ ਕਰਾਈ ਆ ਫਿਰ।
ਆ, ਤੇ ਫਿਰ ਉਹ ਵਸੀਅਤ ਨਹੀਂ ਨਾ ਹੁੰਦੀ, ਵਸੀਅਤ ਨਹੀਂ ਨਾ ਹੁੰਦੀ
ਉਹਨੇ ਕਿਹੜਾ ਪੈਸੇ ਲਏ ਵਿਚਾਰੇ ਨੇ?
ਕਿਹਨੇ
ਉਹ।
ਸਰਬਣ ਨੇ।
ਸਰਵਣ ਨੇ ਪੈਸੇ ਲਏ ਸੱਠ ਕਿੱਲੇ ਪੈਲੀ ਦੇ ਸਾਡੇ ਪੈ ਕਰ ਗਿਆ ਉਹ।
ਹਾਂ। ਕਾਹਦੇ ਨੇ?
ਹੈਂ?
ਆ ਥੋੜ ਤੁਹਾਨੂੰ ਆਏ ਵੀ ਤੁਹਾਨੂੰ ਹਿੱਸਾ ਨਹੀਂ ਦਿੱਤਾ।
ਹਾਂ।
ਲੈ
ਆਏ ਆਂਦਾ ਵੀ ਸਾਤੋਂ ਹਿੱਸਾ ਨਹੀਂ ਦਿੱਤਾ।
ਨਹੀਂ ਨਹੀਂ, ਸੱਤ ਕਿੱਲੇ ਤਾਂ ਬੈ ਕਰ ਗਿਆ।
ਨਹੀਂ ਨਹੀਂ ਉਹ ਕਰ ਗਿਆ। ਨੰਜੂ ਨੇ ਪੈਲੀ ਲਈ ਹੈ ਤਾਂ ਨੰਜੂ ਨੇ ਪੈਸੇ ਦਿੱਤੇ ਆ। ਪਟਵਾਰੀ ਨੂੰ ਪਹਿਲਾਂ ਪੈਸੇ ਦਿੱਤੇ ਦੋ ਲੱਖ ਰੁਪਈਆ।
ਉਹ ਤਾਂ ਫਿਰ ਉਹਨੇ ਉਹ ਬੇਈਮਾਨੀ ਕਰਦਾ ਸੀ ਤਾਂ ਲੈਣੇ ਪਏ ਵਿਚਾਰੇ ਨੂੰ, ਨੰਜੂ ਨੂੰ।
ਜੀ
ਨੰਜੂ ਨੂੰ ਦੱਸਾਂ
ਨੰਜੂ ਕਹਿੰਦੀ ਸੁਣਦਾ ਨਹੀਂ ਸੀ, ਆਖੇ ਨਹੀਂ ਲੱਗਦਾ ਸੀ,
ਉਹ ਬੇਈਮਾਨੀ ਉਹ
ਨਹੀਂ, ਨੰਜੂ ਨੂੰ ਖਾਂਦਾ ਹੀ ਆਇਆ ਇਹ।
ਤੇ ਫਿਰ ਤੈਨੂੰ ਨੌਲੇਜ ਹੀ ਨਹੀਂ ਹੈ ਨਹੀਂ ਸੀ ਇਹਨੂੰ ਜਦੋਂ।
ਬੇਈਮਾਨੀ ਉਹ ਬੇਈਮਾਨੀ ਨਹੀਂ ਕਰਦਾ, ਬੇਈਮਾਨੀ ਨਹੀਂ ਕਰਦਾ ਪਟਵਾਰੀ ਕਹਿੰਦਾ ਮੈਂ ਸਰਦਾਰੇ ਨੂੰ।
ਨੌਲੇਜ ਨਹੀਂ, ਮਗਰ ਲਾ ਲੈਂਦੇ ਸੀ। ਉਹ ਆਂਹਦਾ ਸੀ ਮੈਂ ਕੱਲੇ ਫੰਗੀ ਦੇ ਮੁੰਡਿਆਂ ਦੇ ਨਾਂ ਲਾਉਣਾ ਹੈ, ਲਵਾਉਣਾ ਹੈ, ਜੇ ਤੁਸੀਂ ਨਹੀਂ ਲਵਾਉਣੀ ਸਰਬਣ।
ਕੌਣ? ਸਰਬਣ ਲਵਾ ਦਿੰਦਾ, ਸਰਬਣ ਨਾਲ ਮਾਰੀ ਜਾਂਦੀ ਗੱਲ।
ਤੇ ਲਵਾਉਂਦਾ ਹੀ ਸੀ ਉਹ।
ਆਹ ਲਵਾ ਦਿੰਦਾ ਸਰਬਣ, ਸਰਬਣ ਨਾਲ ਸਰਬਣ ਤੁਸੀਂ ਤਾਂ ਤੁਸੀਂ ਤਾਂ ਫਿਰ ਨਹੀਂ ਲਵਾਉਣੀ ਤਾਂ ਪੈਲੀਆਂ ਦਾ ਪੈਲੀ ਨਾ ਤੂੰ ਫਿਰ ਬਾਹਲੀ ਵੱਡੀ ਬੈਠੀ ਹੈ, ਨੰਬਰਦਾਰ ਦੀ ਪਿਓ ਬਣੀ ਬੈਠੀ ਹੈ।
ਉਹ ਕਹਿੰਦਾ, ਇਹ ਕਹਿੰਦਾ ਵੀ ਫਿਰ ਜੇ ਉਹਨਾਂ ਦੇ ਨਾਂ ਲਵਾਤੀ ਫਿਰ ਉਹ ਮੇਰੇ ਜਵਾਕਾਂ ਦੇ ਫੇਰ ਹਿੱਸਾ ਭਾਲਣਗੇ। ਨਹੀਂ, ਫਿਰ ਤਾਂ ਪੈਸੇ ਦੇਣੇ ਪਏ। ਹਾਂ।
ਤੇ ਉਹ ਆਨੇ ਤੇ ਮੈਨੂੰ ਆਣਾ ਤੇ ਤੂੰ ਆਣਾ ਵੀ ਆਪਾਂ ਪੈਲੀ ਨਹੀਂ ਕਰਾਉਣੀ, ਪੈਲੀ ਤਾਂ ਸਰਦਾਰੇ ਦੀ ਹੈ ਤੇ ਜਾਵੜੂ ਕੁੜੀਆਂ ਨਾਲ।
ਹੂੰ। ਤੇ ਉਹ ਤਾਂ ਤੇਰੇ ਪਿਓ ਨੇ ਕਿਹਾ ਸੀ, ਤਾਂ ਨਹੀਂ ਕਿਹਾ।
ਤੇ ਫਿਰ ਪਿਓ ਨੇ ਕਿਹਾ ਤੇ ਪਿਓ ਨੇ ਪੈਸੇ ਦੇ ਤੇ ਪਿਓ ਨੇ ਨੰਜੂ ਨੇ ਤੇ ਨੰਜੂ ਨੂੰ ਮੈਂ ਕਿਹਾ
ਤੇ ਗੱਲ ਇਹਦੀ ਸਹੀ ਆ ਵੀ ਜੇ
ਤੇ ਪਿਓ ਨੇ ਕੰਡੇ ਬੀਜਦਾ ਸੀ, ਫਿਰ ਉਹ ਕਹਿੰਦਾ ਸੀ।
ਪੈ- ਜੇ ਪੈਲੀ ਜੇ ਪੈਲੀ ਜੇ ਪੈਲੀ ਲੈਣੀ ਜੇ ਪੈਲੀ ਲੈਣੀ ਤਾਂ ਦੋ ਵੇਲੇ ਆਪਣੇ ਘਰੇ ਆਉਂਦੇ ਆ, ਛੇਰਕੇ ਵਾਲੀ ਪੈਲੀ ਲੈ ਲਾ।
ਗੱਲ ਇਹਦੀ ਤਾਏ ਦੀ ਸਹੀ ਆ, ਫਿਰ ਭੂਚੀ ਵਰਗਿਆਂ ਦਾ ਹਿੱਸਾ ਬਣਨਾ ਸੀ।
ਤੇ ਨੰਜੂ ਕਹਿੰਦਾ ਮੇਰੇ ਕੋਲ ਪੈਸੇ ਨਹੀਂ।
ਹੂੰ।
ਤੂੰ ਮੈਂ ਕਿਹਾ ਇਹਦਾ ਵਿੱਚ ਇੱਕ ਵਾਲੀ ਕੁੜੀ ਰਹਿ ਜੂਗੀ, ਰਹਿ ਵਾਲੀ ਕੁੜੀ ਕਿੱਥੇ ਜਾਊ? ਉਹ ਪੈਲੀ ਸਾਡੇ ਨਾਲ ਆਉਣੀ ਸੀ ਤੇ ਕਰਾ ਕੇ ਦੇ ਕਰਕੇ ਕਰਾ ਕੇ ਦੇ।
ਇਹ ਆਂਹਦਾ ਸੀ ਜਿੱਥੇ ਜਿੱਥੇ ਜਾਂਦੀ ਹੈ ਜਾਣ ਦੇ, ਤੂੰ ਮੁੰ- ਪੋਤਿਆਂ ਦੇ ਨਾਂ ਨਾ ਕਰਾ। ਆਹ ਰੌਲਾ ਸੀ ਇਹਦਾ।
ਹੂੰ।
ਕਿਹਨਾਂ ਦਾ?
ਤੇਰਾ।
ਤੇ ਉਹ ਸਾਡਾ ਕਿਉਂ? ਨੰਜੂ ਦੀ ਨੰਜੂ ਦੇ ਨਾਲ ਆਉਣੀ ਸੀ, ਮੇਰੀ ਮੇਰੇ ਨਾਲ ਆਉਣੀ ਸੀ।
ਹਾਂ, ਆਂਹਦਾ ਸੀ ਉਹਦਾ ਹੀ ਮੈਂ ਦੇਣੀ ਨੀ ਇਹ ਇਹ ਉਹਨੇ ਦਿੱਤੀ ਨਹੀਂ ਆ ਮੱਚਦਾ।
ਨਹੀਂ ਨਹੀਂ ਮੇਰੀ ਮੇਰੇ ਨਾਲ ਆਉਣੀ ਸੀ। ਤੇ ਜਿਹੜੀ ਉਹ ਜਿਹੜੀ ਉਹਨੇ ਮਤ ਜਿਹੜੀ ਮਤਲਬ ਪੰਜਾਹ ਹਜ਼ਾਰ ਰੁਪਈਆ ਮੈਂ ਦੇ ਕੇ ਆਏ ਉਹਨੂੰ, ਕੀ ਸੀਗਾ ਉਹਦਾ ਨਾਂ ਮਾਸਟਰ ਦਾ, ਸੁਖਦੇਵ ਸਿੰਘ, ਪੰਜਾਹ ਹਜ਼ਾਰ ਰੁਪਈਆ ਦੇ ਕੇ ਆਏ ਉਹਦੇ ਮੁੰਡਿਆਂ ਦੇ ਵਿਆਹ ਤੇ ਐਂ ਗੁੱਟੀਆਂ ਤੇ ਹਜ਼ਾਰ ਹਜ਼ਾਰ ਰੁਪਈਆ ਮੈਂ- ਮੈਨੂੰ ਇਹਦਾ ਸਰਪਣਾ ਨਾਲ ਵੀ ਇਹ ਤਾਂ ਮੇਰੇ ਮੁੰਡੇ ਆ ਤੇ ਜੇ ਤੂੰ ਇਹਨਾਂ ਨਾਲ ਲੈਣ ਦੇਣ ਕਰਨਾ ਤਾਂ ਤੂੰ ਤੇਰੇ ਇੱਕੀ ਸੌ ਰੁਪਈਆ ਮੈਂ ਦੇ ਕੇ ਆਇਆ।
ਨਹੀਂ।
ਇੱਕੀ
ਸਾਰੇ ਦੇ ਕੇ ਆਏ ਆ।
ਤੁਹਾਡਾ ਤੁਸੀਂ ਆਪਦੇ ਨਾਲ ਇੱਕੀ ਸੌ ਇੱਕੀ ਸੌ ਰੁਪਈਆ।
ਅੱਛਾ, ਸਮਾਨ ਵੀ ਲੈ, ਤੂੰ ਤਾਂ ਕੱਲਾ ਇੱਕੀ ਸੌ ਹੀ ਦੇ ਕੇ ਆਇਆ
ਕਿੱਥੇ ਕਿੱਥੇ?
ਮੇਰੀਆਂ ਵੱਡੀਆਂ ਵੱਡੀਆਂ ਕੁੜੀਆਂ ਵੱਡੀਆਂ ਕੁੜੀਆਂ ਵਿਆਹੀਆਂ, ਉਹਨਾਂ ਨੂੰ ਪੰਜ ਪੈਸੇ ਨਹੀਂ ਦਿੱਤੇ ਉਹਨੇ
ਬੀਕਾਨੇਰ ਵਾਲਿਆਂ ਦੇ ਵਿਆਹ। ਸਰਬਣ ਨੇ।
ਸਰਬਣ ਨੇ ਕਿ ਗੁਰਬਖਸ਼ੀਸ਼ ਨੇ।
ਉਹ ਦਿੰਦਾ ਹੀ ਦਿੱਤਾ ਹੀ ਨਹੀਂ ਕਿਸੇ ਨੂੰ, ਸਾਡੇ ਕਿਹੜੇ ਮੋੜ ਤੇ ਉਹਨੇ।
ਤੇ ਮੈਂ ਚੁੱਪ ਕਰ ਤੇ ਜਦੋਂ ਜਦੋਂ ਮੁੜ ਕੇ ਗਿਆ ਤੇ
ਸਾਡੇ ਕਿਹੜੇ ਕਿਸੇ ਜਵਾਕ ਦੇ ਮੋੜੇ ਆ ਵੀ ਜਿਹੜੇ ਸਾਥੋਂ ਬਾਪੂ ਕਹਿੰਦਾ ਵੀ ਮੈਂ ਤਾਂ ਸਿਉਣਾ ਪਾਇਆ ਤਨ ਕੋਲੇ ਪੰਜਾਹ ਹਜ਼ਾਰ ਰੁਪਈਆ ਦੇ ਆਇਆ, ਵੀ ਇਹ
ਹਾਂ ਤੂੰ ਉਹ ਛੱਡ, ਤੂੰ ਮੈਨੂੰ ਦੱਸ ਵੀ ਆਪਾਂ ਚੱਲ ਕੇ ਆਈਏ ਉਹਨਾਂ ਕੋਲੇ ਕਿਸੇ ਦਾ ਨੰਬਰਦਾਰੀ ਦਾ।
ਤੁਸੀਂ ਨਾ ਤੁਸੀਂ
ਤਾਂ ਮੈਂ ਦੇ ਚੱਲਿਆ।
ਤੂੰ ਵਿੱਚ ਘੋੜਾ ਨਾ ਭਜਾ, ਖੜ ਜਾ।
ਹੁਣ ਤੂੰ ਹੁਣ ਗੱਲ ਹੈ ਤੁਸੀਂ ਇੰਨਾ ਕੁ ਟਕੀ ਨਹੀਂ ਚੱਲੋ। ਜਿਹੜਾ ਉਹ ਬੁੜੇ ਦੀ ਗੱਲ ਕਰਦੇ, ਉਹਨੇ ਭਜਾ ਕੇ ਨਾ ਇੱਥੋਂ ਮੰਜੇ ਤੋਂ ਉੱਠ ਕੇ।
ਨਹੀਂ, ਮੇਰੀ ਗੱਲ ਸੁਣ, ਮੈਂ ਹੁਣ ਸਾਰਿਆਂ ਦੇ ਸੁਣ, ਤੁਸੀਂ ਜਵਾਕ ਵਿਆਹੇ ਸਾਰਿਆਂ ਨੇ, ਮੈਂ ਸਾਰਿਆਂ ਦੇ ਜਵਾਕਾਂ ਦੇ ਵਿਆਹਾਂ 'ਚ ਦਿੱਤੇ, ਕਿਸੇ ਦੇ ਦਸ ਹਜ਼ਾਰ ਦਿੱਤਾ, ਕਿਸੇ ਦੇ ਕਿੰਨੇ, ਤੇ ਮੈਂ ਦੋ ਵਿਆਹੇ ਸੀ, ਮੈਨੂੰ ਨਾ ਦਿੱਤੇ ਤੁਸੀਂ ਸਾਰਿਆਂ ਨੇ?
ਕਿਹਨੇ ਕਿਹਦੇ ਵਿਆਹ ਦਿੱਤੇ?
ਤੁਸੀਂ ਤੇ ਤੁਹਾਡੇ ਗੋਲੋ ਦੇ ਵੀ ਦਿੱਤੇ।
ਕੀ ਕਿਹਦੇ ਦਿੱਤੇ? ਮਾਰੀ ਜਾਣ, ਕਿਹਨੂੰ ਦਿੱਤਾ?
ਲੈ ਕਿਉਂ ਦਿੱਤੇ, ਕਿਉਂ ਨਹੀਂ?
ਆ ਬਹਿ ਜਾ ਤੂੰ, ਦਿੱਤੇ ਮੈਨੂੰ ਭਾਨ ਦਿੱਤੀ ਆ ਤੁਸੀਂ।
ਲੈ ਬੈਠਾ ਨਾ ਆਰਾਮ ਨਾਲ ਤੂੰ ਆ।
ਆ ਚੰਨੀ ਵੀ ਇਹਨੇ ਸਾਡਾ ਦੇਣ ਦੇ ਦੇ ਸਾਡਾ ਹਾਂ ਮਾਰੀ ਜਾਣੀ ਵੀ ਦਿੱਤੇ।
ਲੈ ਚੰਨੀ ਨਹੀਂ ਤੇ ਕਹੀ ਜਾਵੇ, ਅਸੀਂ ਤਾਂ ਦਿੱਤੇ ਹੀ ਆ। ਗੋਲੋ ਨੂੰ, ਗੋਲੋ ਨੂੰ ਪੁੱਛੀ ਲੈ, ਤੇ ਫੰਗੀ ਕਹਿੰਦੇ ਥੋਥੋਂ ਮੰਗਾ ਲਏ, ਆਪਾਂ
ਉਹ ਜਾਣ ਦਿਓ, ਪੁੱਛਿਆ ਗੁਰ
ਚੱਲ ਹੁਣ ਕਿਹੜੇ
ਤਾਂ
ਮਾਰੀ ਜਾਂਦਾ,
ਚੱਲ ਕੋਈ ਨੀ, ਜਿਹੜੇ ਦੇ ਤੇ ਕੰਨਿਆਂ ਨੂੰ
ਬੋਲੇ ਨੀ ਗੇ।
ਮਾਰੀ ਜਾਂਦਾ।
ਦੇ ਤੇ ਕੋਈ ਨਹੀਂ।
ਨਹੀਂ ਬਈ, ਮੈਂ ਤਾਂ ਬੀਕਾਨੇਰ ਵੀ ਦੇ ਆਈ, ਪੂਚੀ ਕੇ ਵੀ ਦੇ ਕੇ ਆਂਦੇ।
ਮੈਂ ਨਾ ਜਿਹੜੇ ਇੱਕ
ਪੂਚੀ ਦੇ ਥੋੜੇ ਦਿੱਤੇ, ਪੂਚੀ ਨੇ ਇੱਕ ਵਿਆਹ 'ਚ ਨਹੀਂ ਦਿੱਤੇ ਮੈਨੂੰ।
ਇੱਕ ਗੱਲ ਹੈ, ਪੂਜੀ ਕੇ ਵਿਆਹ ਦੇ ਕੁਛ ਦਿੱਤੇ ਨੀ ਤੂੰ।
ਹਾਂ, ਬੀਕਾਨੇਰ ਵਾਲਿਆਂ ਨੇ ਇੱਕ ਵਿਆਹ ਦਾ ਨਹੀਂ ਮੋੜੇ ਤੇ ਪੰਜ ਰੁਪਈਏ ਵੀ ਨਹੀਂ ਦੇ ਕੇ ਗਏ।
ਤੂੰ ਮੈਨੂੰ ਜਿਹੜੀ ਗੱਲ ਆਪਾਂ ਕਰਦੇ ਸੀ ਉਹਦੇ ਤੇ ਆ ਵੀ ਤੂੰ ਮੇਰੇ ਨਾਲ ਚੱਲੇਗਾ ਉਹਨਾਂ ਦੇ ਘੋਲ ਗਏ ਸ਼ੇਰ ਕੇ ਸ਼ੇਰ ਕੇ ਸ਼ੇਰ ਕੇ
ਕੀ ਆ? ਕਿੰਨਾ ਦੇ? ਹਾਂ, ਸ਼ੇਰ ਕੇ ਕੀ ਹੈ?
ਸ਼ੇਰ ਕੇ ਕਿ ਕੀ ਉਹ
ਮੈਂ ਕੀ ਉਹਦਾ ਨਾਂ ਮੈਂ ਵੀ ਭੁੱਲ ਗਈ।
ਦੀਪਿਕਾ
ਨੰਬਰਦਾਰੀ ਵਾਸਤੇ ਚੱਲ ਕੇ ਆਈਏ ਉਹਨਾਂ ਕੋਲੇ, ਭਾਈ ਸਾਨੂੰ ਸਾਡੀ ਦਿਓ, ਨਹੀਂ ਫਿਰ ਕੇਸ ਤਾਂ ਕਰਨਾ ਹੀ ਪੈਣਾ।
ਤੇ ਕੇਸ ਕਰ ਤੂੰ ਫਿਰ,
ਉਹ ਆਪਾਂ ਉਹਨਾਂ ਨੂੰ ਪੁੱਛ ਲਈਏ ਨਾ, ਜੇ ਉਹ ਅਗਲੇ ਤਿਆਰ ਹੂੰ ਲਿਖ ਕੇ ਦਿੰਦੇ ਹੋਏ ਤਾਂ ਆਪਾਂ ਨੂੰ ਕੀ ਲੋੜ ਆ ਕੇਸ ਦੀ?
ਫਿਰ ਕੇਸ ਕਰਨ ਦੀ ਕੀ ਲੋੜ ਹੈ?
ਤੇ ਉਹ ਕੀ ਲੈ ਕੇ ਦੇਊਗਾ?
ਉਹ ਨੰਬਰਦਾਰੀ ਉਹ ਕਰਦਾ ਏ,
ਸਹੀ ਗੱਲ ਆ, ਲੈ ਕੇ ਕਿਸੇ ਨੇ ਨੀ ਦੇਣਾ ਕੁਛ।
ਵੀ ਉਹਦੇ ਕੋਲ ਹੈ ਹੀ ਨਹੀਂ ਕੋਈ ਸਬੂਤ, ਉਹ ਤਾਂ ਉਹੀ ਕਰਦਾ ਜੱਸੇ।
ਉਹ ਫਿਰ ਦੱਸੂਗਾ ਨਾ ਵੀ ਭਾਈ ਮੈਂ ਤਾਂ ਉਹੀ ਕਰਦਾ ਏ, ਤੇ ਫਿਰ ਆਪਾਂ ਕੇਸ ਕਰਕੇ ਆਪਦੀ ਲੈ ਲਾਂਗੇ।
ਹਾਂ, ਤੇ ਤੂੰ ਪੁੱਛ ਲਾ।
ਇਹ ਤਾਂ ਜਿਹੜੀ ਨਾ ਜਿਵੇਂ ਬਾਦਲੋੜੀਆਂ ਕਰ ਗਏ, ਲੋਕਾਂ ਨੂੰ ਕਰਜ਼ਾਈ ਕਰ ਗਏ, ਪੰਜਾਬ ਨੂੰ ਉਜਾੜ ਗਏ, ਸਾਰਾ ਸਭ ਕੁਝ ਕਰ ਗਏ, ਤੇ ਹੁਣ ਹੁਣ ਭਗਵੰਤ ਮਾਨ ਨੇ ਵੀ
ਇੰਨੇ ਤੇਰੇ ਲਿਹਾਜੀ ਆ, ਘੋਲ ਗਏ, ਕਿਸੇ ਨੂੰ ਕਹਿ ਘਰੇ ਘੱਲ ਦੇ ਉਹਨਾਂ ਨੂੰ।
ਘਰੇ ਕਿ ਸਿੱਧਾ ਹੀ ਜਾਵੇ।
ਆਖਿਆ
ਨਹੀਂ ਤੇਰੇ ਕੋਲੇ ਬਾਪੂ ਦਾ ਕਾਰਡ ਦੀ ਫੋਟੋ ਪਈ ਆ ਕਿਸੇ ਦੀ?
ਹੈਂ
ਕਾਰਡ ਦੀ ਬਾਪੂ ਦੇ ਦੀ, ਨੰਬਰਦਾਰੀ ਦੇ ਦੀ?
ਚਲੋ ਮੈਂ ਬਾਪੂ ਤੋਂ ਕੋਈ ਲਿਆ ਨਹੀਂ, ਦਿੱਤਾ ਨਹੀਂ, ਮੇਰੇ ਕੋਲ ਕਿੱਥੇ ਹੋਈ ਜਿਵੇਂ ਆਹ ਹੁਣ ਆਖੀ ਜਾਂਦੀ।
ਨਹੀਂ ਨਹੀਂ, ਮੈਂ ਕਿਹਾ ਕਈ ਵਾਰੀ ਉਹ ਫੋਟੋ ਸਟੇਟ ਫੋਟੋ ਸਟੇਟ ਹੀ ਪਈ ਹੋਵੇ।
ਮੈਂ ਕਿਹਾ ਮੈਂ ਤਾਂ ਆਪਦੀ ਕੌਲੀ ਚੱਕ ਕੇ ਨਾ, ਕੌਲੀ ਵੀ ਨਹੀਂ ਚੱਕੀ, ਮੰਜਾ ਨਹੀਂ ਚੱਕਿਆ, ਆਪਦਾ ਲੀੜਾ ਨਹੀਂ ਚੱਕਿਆ, ਚੁੱਪ ਕਰਕੇ ਆਣ ਕੇ ਤੇ ਉਹ ਚਾਚੀ ਮਰਨ ਵਾਲੀ ਆਂਦੀ ਤੂੰ ਜਾਣਾ ਤਾਂ ਜਾ ਵੜਾ ਇਸ ਵੇਲੇ, ਤੇ
ਕਿਸੇ ਨੂੰ ਵੀ ਨਹੀਂ ਦਿੱਤਾ ਉਹਨਾਂ ਨੇ।
ਹੂੰ।
ਇਹਨੂੰ ਨੀ ਮੈਂ ਜਾਣ ਦੇਣਾ।
ਐਸ ਵੇਲੇ ਲੜ ਕੇ ਨਿਕਲਿਆ ਸੀ ਇਹ ਮੰਦਰ ਦੀ ਮਾਂ।
ਚਾਚੀ ਕਿਹੜੀ ਮੰਨ ਵਾਲੀ? ਅਮਰੋ?
ਲੜ ਕੇ ਕਿਹੜਾ ਨਿਕਲਿਆ ਸੀ, ਉਹ ਰੋਟੀਆਂ ਪਕਾਉਂਦੀ ਤੇ
ਅੱਛਾ, ਗਰਨਾ ਗੁਰਨਾਮ ਗੁਰਨਾਮ ਕਰ।
ਉਹ ਮੈਂ ਮੋੜਨਾ ਹੀ ਸੀ ਇੱਥੋਂ, ਮੇਰੇ ਆਖੇ ਤਾਂ ਮੁੜਿਆ ਨਹੀਂ ਫਿਰ ਇਹ।
ਆ ਗੋਲੋਂ ਨਹੀਂ ਸੀ
ਬਸ ਉਹ ਤੋਂ ਬਾਅਦ ਇੱਧਰ ਆ ਗਿਆ ਹੈ।
ਉਹ ਫਿਰ ਗੋ ਇਹਨਾਂ ਦੇ ਜਾਵੜੇ ਇਹ ਸੁਖਦੇਵ ਕੇ ਦੋਨੇ ਜਾਣੇ।
ਮੈਂ ਤਾਂ ਆਣਾ ਵੀ ਉਹਨਾਂ ਨੂੰ ਆਪਾਂ ਪੁੱਛ ਕੇ ਭਾਈ ਤੁਸੀਂ ਕਾਗਜ਼ਾਂ 'ਚ ਨੰਬਰਦਾਰੀ ਕਰਦੇ ਆ ਕਿ ਨਹੀਂ? ਜੇ ਤਾਂ ਉਹਦੇ ਕੋਲੇ ਮੋਹਰ ਪਰ ਕਾ ਕਾਰਡ ਤੋਂ ਬਿਨਾਂ ਮੋਹਰ ਬਣਦੀ ਨਹੀਂ ਛੇਤੀ, ਮੋਹਰ ਆ ਉਹਦੇ ਕੋਲੇ।
ਕੀ ਪਤਾ ਉਹਨਾਂ ਸਮਿਆਂ ਚ ਬਣਾਤੀ ਹੋਵੇ।
ਆਏਂ ਨਹੀਂ ਬਣਾ ਕੇ ਦਿੰਦਾ ਕੋਈ ਮੋਹਰ, ਮੋਹਰ ਦਾ ਪਰਚਾ ਏ।
ਵੇ ਬਰਥ ਸਰਟੀਫਿਕੇਟ ਸਾਰਾ ਕੁਝ ਸੀਗਾ ਬਾਪੂ ਦਾ, ਐਡਾ ਝੋਲਾ ਸੀ ਬੋਰੀ ਦਾ ਭਰਿਆ ਵਾ, ਮੈਂ ਤੈਨੂੰ ਦੱਸੀ ਤਾਂ ਜਾਨੀ, ਫਰਦਾ ਫੁਰਦਾ ਸਾਰਾ ਕੁਝ ਸੀ।
ਮੈਂ ਸਾ ਮੈਂ ਕਾਰਡ ਵੇਖਿਆ ਬਾਪੂ ਦਾ ਕਾਰਡ, ਮੈਂ ਆਪ ਵੇਖਿਆ ਅੱਖੀਂ।
ਉਹ ਮਾਈ ਆਂਦੀ ਤੂੰ ਪੋਤਿਆਂ ਦੇ ਨਾਂ ਪੈਲੀ ਲਵਾਤੀ, ਮੈਨੂੰ ਕੁਛ ਦਿੱਤਾ ਨਹੀਂ, ਪੁੱਛ ਲੈ ਨੰਬਰਦਾਰ ਨੂੰ, ਮੈਂ ਤੇਰਾ ਸਾਰਾ ਅੱਗ ਲਾਉਂਗੀ।
ਫੰਗੀ ਕੋਲੇ ਫੰਗੀ ਵੀ ਨੰਬਰਦਾਰੀ ਦਾ ਖਾਨੀ ਜ਼ੋਰ ਜ਼ੋਰ ਲਾ ਕੇ ਹਟ ਗਿਆ, ਮਿਲੀ ਨਹੀਂ ਇਹਨੂੰ, ਪਤਾ ਨਹੀਂ ਕੀਤਾ ਕਿ ਨਹੀਂ ਕੋ ਕੀਤਾ ਇਹਦਾ।
ਨਾ। ਹੁਣ ਇਹ ਗੱਲ ਤੁਹਾਡਾ ਹੁਣ ਪਤਾ ਇਹ ਹੁਣ ਆ ਮੈਂ ਮੇਰੇ ਹੋਰੀ ਇਹ ਆ ਮੈਂ ਸਾਰਿਆਂ ਦੇ ਜਵਾਕਾਂ ਦੇ ਵਿਆਹਾਂ 'ਚ ਪੈਸੇ ਦਿੱਤੇ, ਇਹ ਨਹੀਂ ਮੈਂ ਦਿੱਤੇ ਪੈਸੇ।
ਨਹੀਂ, ਉਹ ਤਾਂ ਗੱਲ ਕਰਦੇ ਐ, ਆਪਾਂ ਕਿਹੜਾ ਉਹ ਕਰਦੇ।
ਹੁਣ ਜਿਹੜੀ ਆਹ ਗੱਲ ਮੈਂ ਤਾਂ ਜਦੋਂ ਕਹਿੰਦਾ ਜਵਾਕ ਵਿਆਹ ਲਏ ਕਰ ਲਏ, ਗੱਡੀ ਉਹ ਤੋਂ ਬਾਅਦ ਚ ਵੰਡੀ।
ਹੂੰ, ਪਤਾ ਮੈਨੂੰ।
ਸਾਰੀਆਂ ਟੂਮਾਂ ਪੱਚੀ ਤੋਲੇ ਸੋਨੇ ਦੇ ਹੀ ਮੇਰੇ ਕੋਲ ਦੇ ਮੇਰੇ ਕੋਲ ਸਾਰੇ ਵੇਚ ਕੇ ਤੇ ਅਠਾਰਾਂ ਸੌ ਦੇ ਵਿਕੇ ਉਹ।
ਹੂੰ।
ਪੱਚੀ ਤੋਲੇ ਅਠਾਰਾਂ ਸੌ ਦੇ ਵੇਚ ਕੇ ਗੱਡੀ ਲਈ।
ਅਠਾਰਾਂ ਹਜ਼ਾਰ ਦੇ?
ਉਹ ਹਜ਼ਾਰ ਕਿੱਥੇ ਸੀ ਉਹਦੇ ਮਰ ਜਾਣਾ,
ਅਠਾਰਾਂ ਸੌ ਦੇ,
ਅਠਾਰਾਂ ਸੌ ਦੇ, ਅੱਛਾ।
ਹਜ਼ਾਰ ਮੰਨਦੇ ਹਜ਼ਾਰ।
ਹੁਣ ਪੱਚੀ ਲੱਖ ਦੇ ਸੀ।
ਪੱਚੀ ਲੱਖ ਦੇ ਸੀ ਹੁਣ। ਤੇ ਮੇਰੇ ਨਹੀਂ ਵੇਚੇ, ਮੇਰਾ ਵੀ ਸਾਰਾ ਘਰ ਚ ਹੀ ਵੇਚਿਆ।
ਤੇ ਤੇਰਾ ਕਿੱਥੋਂ ਗੱਡੀ ਤੋਂ ਲਿਆ ਕੇ ਦਿੱਤੇ ਸੀ ਤੈਨੂੰ ਪਾ ਕੇ ਦਿੱਤੀਆਂ?
ਮ- ਪ- ਮੈਨੂੰ ਕੀ ਪਤਾ, ਨੰਜੂ ਨੇ ਲੈ ਲਏ ਮੈਥੋਂ ਤਾਂ ਉਦੋਂ ਸਾਰੇ ਕੜੇ ਕੋਲ।
ਨਹੀਂ, ਨੰਜੂ ਨੇ ਨੰਜੂ ਨੇ ਨੀ ਪਾ ਕੇ, ਤੂੰ ਮਾਰੀ ਜਾਨੀ ਗੱਲਾਂ।
ਮੈਂ ਤਾਂ ਮਾਂ
ਉਹ ਜਿਹੜੀ ਜਿਹੜੀ ਤੁਹਾਡੀ ਉਹਦੇ ਜਵਾਕਾਂ ਨੂੰ ਪਾਏ, ਉਹ ਆਂਹਦੀ ਇਉਂ ਨਾ ਆਖ ਦੇਣ ਵੀ ਇਹ ਨੰਜੂ ਨੇ ਗੱਡੀ ਤੇ ਇਹ ਇਹਦੇ ਇਹਦੇ ਅੱਠ ਤੈਨੂੰ ਪਾਏ, ਅੱਠ ਤੋਲੇ ਤੈਨੂੰ ਪਾਏ ਤੇ ਅੱਠ ਹੀ ਉਹਨੂੰ, ਅੱਠ ਹੀ ਬੰਦਰੀਆਂ ਨੂੰ ਪਾਏ
ਮੇਰੇ ਤਾਂ ਪੇਕਿਆਂ ਦੇ ਸੀ, ਉਹ ਵੀ ਲੈ ਲਏ ਇਹਨਾਂ ਨੇ। ਹਾਂ, ਮੈਂ ਨਹੀਂ ਪਾਏ ਸੀ। ਹਾਂ।
ਫੇਰ?
ਤੇ ਇਹਨੂੰ ਅੱਠਾਂ ਤੋਲਿਆਂ ਦੇ ਪੈਸੇ ਦਿੱਤੇ ਆ ਜਿਹੜਾ ਕਰਦਾ ਪੰਦਰਾਂ ਸੌ।
ਹਾਂ, ਇਹਨੇ ਅੱਠ ਤੋਲਿਆਂ ਦੇ ਪੈਸੇ ਲਏ ਸੀ।
ਹੂੰ, ਉਦੋਂ ਤੋਲਾ ਕੀ ਰੇਟ ਸੀ?
ਅੱਠ ਬੰਦਨੀ ਵਾਲੀ ਕੋਲੇ ਸੀ, ਅੱਠ ਮੇਰੇ ਕੋਲ, ਅੱਠ ਹੀ ਇਹਦੀ ਬਹੂ ਕੋਲੇ
ਤੇ ਜਦੋਂ ਫੇਰ ਤੂੰ ਆਨ ਜਿਹੜੀ ਨਹੀਂ
ਉਹ ਤਾਂ ਸੌ ਕੁ
ਸੀ।
ਜਿੰਨੇ
ਰੁਪਈਏ ਹੋਊਗਾ ਮੇਰੇ ਹਿਸਾਬ ਨਾਲ।
ਹਾਂ,
ਗੱਡੀ ਮੇਰੀ, ਮੈਂ ਭੋਲੇ ਨੂੰ ਕਿਹਾ ਦੋ ਸੌ ਰੁਪਇਆ ਦੇ ਯਾਰ, ਮੇਰੀਆਂ ਮਹੀਆਂ ਸੂਪ ਗਿਆ, ਮੈਂ ਗੁੜ ਲਿਆਉਣਾ, ਮੈਂ ਬੜੇ ਵੇ ਲੈ ਤੇ ਭੋਲਾ ਨਾ ਨਹੀਂ
ਮਈਆਂ ਬਹੁਤ ਨਰੋਈਆਂ ਹੁੰਦੀਆਂ ਸੀ ਤਾਏ ਦੀਆਂ, ਰਵਾ ਬਹੁਤ ਘੈਂਟ ਸੀ ਭੈਣ ਚੋਦ।
ਇਹਨਾਂ ਕੋਲੇ ਸੀ ਤੇ ਤਾਏ ਕੋਲੇ ਤਾਂ
ਹੂੰ, ਤਾਏ ਕੋਲ ਹਾਥੀ ਵਰਗੀਆਂ ਮੱਝਾਂ ਸੀ।
ਨਾ ਦਾ ਭੋਲਾ ਦਾ ਤੇ ਤੇਰੇ ਬਾਪੂ ਕੋਲ ਇੰਨੇ ਪੈਸੇ ਆ, ਤੂੰ ਉਹਦੇ ਕੋਲ ਲੈ। ਮੈਂ ਕਿਹਾ ਇਹ ਦਿੰਦਾ ਨਹੀਂ। ਬਾਬਾ ਗੁਲਜ਼ਾਰ ਸਿੰਘ ਵੀ ਆਂਦਾ ਦਿੰਦਾ ਕੋਈ ਨਹੀਂ, ਮੈਂ ਦਵਾਊ। ਇਹਦਾ ਲਾਲਚੀ ਹੈਗਾ ਬੰਦਾ। ਤੇ ਉਹ ਅਨੁਮਾਨ ਪੈਸੇ ਦੇ ਵੀ
ਜਿਹੜੀ ਜਿਹੜੀ ਤਾਇਆ
ਗੁਲਜ਼ਾਰ ਸਿੰਘ ਵੀ ਆਦਾ, ਭੋਲਾ ਵੀ ਆਦਾ, ਤੇ ਉਹ ਆਦਾ ਨਾ, ਉਹ ਆਂਹਦਾ ਇਹਦੇ ਕੋਲੋਂ ਪੈਸੇ ਇਹਨੂੰ ਮੈਂ ਦੇ ਕੇ ਇਹਦਾ ਪੈਸੇ ਖਾ ਕੇ ਡੰਡੀ ਵੜ ਜੂ, ਇਹਦੀਆਂ ਮਈਆਂ ਨੂੰ ਇਹਦਾ ਪਾਲੂ ਤੇ ਆਪਦਾ ਮੈਂ ਇਹਦੇ ਕੋਲ
ਜਿਹੜੀ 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 ਤਾਇਆ ਤੇਰੇ ਕੋਲ ਇੱਧਰਲੇ ਪਾਸੇ ਨਹੀਂ ਬੰਨੀ ਹੁੰਦੀ ਸੀ ਖੁੰਝ ਰਸੋਈ ਵਾਲੇ ਪਾਸੇ ਕੁੰਡੇ ਸਿੰਗਾਂ ਵਾਲੀ, ਇੱਕ ਉਹ ਮੱਝ ਸਿਰਾ ਵੇਖੀ ਸੀ ਤੇ ਇੱਕ ਫੰਗੀ ਕੇ ਹੁੰਦੀ ਸੀ ਨੀਲੀ ਰਾਵੀ ਚਿੱਟੀਆਂ ਅੱਖਾਂ ਵਾਲੀ, ਇੱਧਰਲੇ ਪਾਸੇ ਬੰਨੀ
ਤੇ
ਬਾਹਲੀ ਅੜਬ ਸੀ ਉਹ,
ਵੀ ਖੁੰਝ ਤੇ। ਮੈਂ ਚੋ ਮੱਝ ਸੀ, ਹਾਏ ਹਾਏ ਹਾਏ, ਹਾਥੀ ਵਰਗੀ ਮੱਝ ਸੀ ਉਹ, ਹਾਥੀ ਵਰਗੀ ਭੈਣ, ਐਡਾ ਕਾਠ ਸੀ ਉਹਦਾ, ਐਡੀ ਚੌੜੀ ਮੱਝ ਸੀ।
ਅੜਬ ਵਾਲੀ ਸੀ ਉਹ ਤਾਂ। ਨਜ਼ਰ ਨਜ਼ਰਾਂ ਨਾਲ ਹੀ ਲੈ ਲਈਆਂ ਮਈਆਂ ਤਾਂ।
ਆਇਆ ਵੀ ਬਾਲ ਜਿੱਥੇ ਸਾਡੇ
ਆਹ ਜਿਹੜੀ ਬੈਠੀ ਨੇ ਜਿਹੜੀ।